ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ ਜੀ YouTube ਵਾਲਿਓ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸੋਹਣੇ ਸੋਹਣੇ ਕਰਿਓ ਕਮੈਂਟ। ਤੇ ਸੋ ਅੱਜ ਮੇਰੇ ਆਹ ਸੂਟ ਦੇਖੋ ਕਿੱਦਾਂ ਦਾ ਲੱਗ ਰਿਹਾ ਜੀ, ਸੋਹਣਾ ਲੱਗ ਰਿਹਾ? ਤੇ ਸੋਹਣੇ ਕਮੈਂਟ ਕਰਿਓ। ਤੇ ਇਹ ਮੈਂ ਜਾਣਾ ਸੀਗਾ ਜਗਰਾਉਂ, 15 ਤਰੀਕ ਨੂੰ ਮੈਂ ਜਗਰਾਉਂ ਆ ਰਹੀ ਹਾਂ। ਸੂਟ ਮੈਂ ਤਾਂ ਸਵਾਇਆ ਸੀ ਵੀ ਜਗਰਾਉਂ ਪਾ ਕੇ ਜਾਊਂਗੀ, ਪਰ ਕੋਈ ਗੱਲ ਨਹੀਂ, ਉਦੋਂ ਨੂੰ ਕੋਈ ਹੋਰ ਸਵਾ ਲਾਂਗੇ ਹਨਾ, ਘਰੇ ਪਏ ਆ। ਤੇ ਸੋ ਮੈਂ ਅੱਜ ਇਹ ਸੂਟ ਪਾ ਲਿਆ। ਤੇ ਸੋ ਅੱਜ ਮੈਂ ਚੱਲੀ ਆ ਜੀ, ਤੁਸੀਂ ਮੈਨੂੰ ਪੁੱਛੋਗੇ ਮੈਂ ਕਿੱਥੇ ਚੱਲੀ ਆ। ਸੋ ਅੱਜ ਮੈਂ ਚੱਲੀ ਆ ਪਿੰਡ ਮੱਲਣ, ਸ੍ਰੀ ਮੁਕਤਸਰ ਸਾਹਿਬ ਦੇ ਕੋਲ ਪਿੰਡ ਹੈ ਜੀ ਮੱਲਣ। ਤੇ ਉੱਥੇ ਆਪਾਂ ਚੱਲੇ ਆ ਜੀ ਫਰਨੀਚਰ ਵਾਲਿਆਂ ਦੀ ਪ੍ਰਮੋਸ਼ਨ ਕਰਨ ਵਾਸਤੇ। ਤੇ ਉੱਥੇ ਆਪਾਂ ਨੂੰ ਪ੍ਰਮੋਸ਼ਨ ਆਈ ਹੈ ਜੀ, ਫਰਨੀਚਰ ਦਾ ਸਮਾਨ ਆ ਉਹਨਾਂ ਕੋਲੇ, ਬੈੱਡ, ਗੱਦੇ, ਜਿਵੇਂ ਕਿ ਪੈਕੇਜ ਹੁੰਦਾ ਜਿਹੜਾ ਆਪਾਂ ਕੁੜੀਆਂ ਨੂੰ ਦਿੰਨੇ ਆ ਹਨਾ ਵਿਆਹਾਂ ਸ਼ਾਦੀਆਂ 'ਚ, ਇੱਕ ਪੈਕੇਜ ਹੁੰਦਾ, ਇੱਕ 65,000 ਦਾ ਹੁੰਦਾ, ਇੱਕ 50,000 ਦਾ ਹੁੰਦਾ, ਇੱਕ 55,000 ਦਾ ਹੁੰਦਾ। ਉਹਦੇ ਵਿੱਚ ਕਿ ਸੋਫੇ ਹੁੰਦੇ ਆ, ਬੈੱਡ ਹੁੰਦੇ ਆ, ਜਿਵੇਂ ਕਿ ਪ੍ਰੈਸ ਟੇਬਲ ਹੋ ਗਿਆ ਤੇ ਜਿਵੇਂ ਕਿ ਕੁਰਸੀਆਂ ਹੋ ਗਈਆਂ, ਇਹ ਵਗੈਰਾ ਵਗੈਰਾ ਹਨਾ। ਸੋ ਤੁਸੀਂ ਬਣੇ ਰਹੋ ਬਲੌਗ ਦੇ ਨਾਲ ਤੇ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਆਪਾਂ ਉਹਨਾਂ ਦੀ ਸ਼ਾਪ ਤੇ ਵੀ ਉੱਥੇ ਕੀ ਕੀ ਸਮਾਨ ਆ ਹਨਾ, ਸਸਤੇ ਤੇ ਵਧੀਆ ਰੇਟਾਂ ਦੇ ਵਿੱਚ ਆ। ਤੇ ਸੋ ਆਪਾਂ ਬਾਹਰ 'ਚ ਹੀ ਖੜੇ ਆ ਹਜੇ, ਦੇਖ ਸਕਦੇ ਹੋ ਤੁਸੀਂ ਉਹ ਮੇਰਾ ਘਰ। ਤੇ ਮੈਂ ਗੱਡੀ 'ਚ ਬਹਿ ਗਈ ਆ ਤੇ ਸੋ ਗੱਡੀ ਆਪਣੀ ਪਈ ਚੱਲ ਫਰੈਂਡ, ਠੀਕ ਹੈ। ਤੇ ਸੋ ਆਪਾਂ ਰਾਹ 'ਚ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਕਿੱਥੇ ਕਿੱਥੇ ਜਾ ਰਹੇ ਆ ਤੇ ਕਿੱਥੇ ਕਿੱਥੇ ਪਹੁੰਚ ਗਏ, ਠੀਕ ਹੈ ਜੀ। ਤੇ ਡਰਾਈਵਰ ਸਾਡਾ ਲਾ ਕੇ ਆਇਆ ਗੇੜਾ ਰਾਜਸਥਾਨ ਦਾ। ਇਹ ਅੱਕਿਆ ਜਿਹਾ ਪਿਆ ਥੋੜਾ ਜਿਹਾ, ਕਿਉਂਕਿ ਅੱਜ ਨਾ ਬਿਨਾਂ ਚਾਹ ਪੀਤੀ ਤੋਂ ਤੜਕੇ ਗਿਆ ਇਹ, ਤੇ ਅਸੀਂ ਸਵੇਰੇ ਚਾਹ ਨਹੀਂ ਬਣਾਈ ਸੀਗੀ। ਤੇ ਇਹ ਸਦਿਆਂ ਜਾਣਾ ਸੀਗਾ ਇਹਨੇ, ਭਰਾਵਾ ਮੇਰੇ ਤੋਂ ਉੱਠਿਆ ਨਹੀਂ ਗਿਆ। ਤੇ ਮੈਂ ਰੀਲਾਂ ਬਣਾਉਣ ਤੇ ਜ਼ੋਰ ਦਿੱਤਾ ਹੁੰਦਾ, ਇਹ ਲੋਕਾਂ ਕੋਲੇ ਗੱਲਾਂ ਕਰਦਾ, ਠੀਕ ਹੈ, ਵੀ ਮੇਰੇ ਘਰ ਵਾਲੀ ਰੀਲਾਂ ਬਣਾਉਣ ਤੇ ਜ਼ੋਰ ਦਿੰਦੀ ਆ। ਤੇ ਸੋ ਬਣੇ ਰਹੋ ਜੀ ਬਲੌਗ ਦੇ ਨਾਲ, ਸੋਹਣੇ ਸੋਹਣੇ ਕਮੈਂਟ ਕਰਿਓ, ਫਿਰ ਦਿਖਾਉਂਦੇ ਆ ਤੁਹਾਨੂੰ ਰਾਹ ਦੇ ਵਿੱਚ ਗੱਲਬਾਤ। Thank you, ਧੰਨਵਾਦ। ਗੱਲ ਹੋਰ ਇੱਥੇ ਮੈਂ ਪਿੰਡ ਦੇ ਬਾਈ ਨੂੰ, ਸਰਪੰਚ ਸਾਹਿਬ ਨੂੰ ਕਹਿਣਾ ਚਾਹੁੰਦੀ ਆ, ਤੇ ਬਾਈ ਸਾਡੀ ਆਹ ਗਲੀ ਬਣਾ ਦੇ, ਬਹੁਤ ਦਿਨ ਹੋ ਗਏ। ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਰਨਾ ਦੀ ਗੱਡੀ ਲੰਘਦੀ ਹੈ ਇੱਥੋਂ ਦੀ। ਤੇ ਗਲੀ ਦੇਖ ਸਕਦੇ ਹੋ ਤੁਸੀਂ, ਸਾਡੇ ਪਿੰਡ ਦੀ ਗਲੀ ਹੈ ਜੀ ਇਹ। ਤੇ ਬਾਈ ਦਾ ਨਾਂ ਕੀ ਸਰਪੰਚ ਦਾ?
ਰੋਹਨ ਮੱਟੂ।
ਰੋਹਨ ਮੱਟੂ। ਰੋਹਨ ਮੱਟੂ ਬਾਈ ਨੂੰ ਰਿਕਵੈਸਟ ਹੀ ਆ Kiran bathinda ਦੀ। ਤੇ ਇੱਧਰ ਖੜੇ ਆ ਜੀ ਘੋੜੇ, ਠੀਕ ਹੈ। ਤੇ ਬਾਈ ਨੂੰ ਰਿਕਵੈਸਟ ਹੀ ਆ ਵੀ ਸਾਡੀ ਸੜਕ ਬਣਾ ਦੇ, ਜਿਵੇਂ ਆਹ ਸੜਕ ਆ, ਆਹ ਦੇਖ ਸਕਦੇ ਤੁਸੀਂ ਸੜਕ, ਠੀਕ ਹੈ ਜੀ। ਤੇ ਤੁਸੀਂ ਵੀ ਸਾਰੇ ਜਾਣਿਓ ਕਿਉਂ ਬਾਈ ਰੋਹਨ ਮੱਟੂ ਨੂੰ ਵੀ Kiran bathinda ਦੀ ਭਾਈ ਸੜਕ ਬਣਾ ਕੇ ਦਿਓ, ਠੀਕ ਹੈ, ਬਣਦਾ ਵੀ ਆ ਨਾ। ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਸੋ ਹਾਂਜੀ ਫਰੈਂਡ, ਇੱਥੋਂ ਆਪਾਂ ਰਾਸਤੇ 'ਚ ਲੈਤੇ ਅਮਰੂਦ। ਅਮਰੂਦ ਮਿੱਠੇ ਬਹੁਤ ਆ।
ਇਹ ਹੈਗਾ ਮੁਕਤਸਰ ਰੋਡ ਤੇ ਆ, ਜਿਹੜੇ ਅਮਰੂਦਾਂ ਰੇਹੜੀਆਂ ਲਾਈ ਬੈਠੇ ਹੁੰਦੇ ਆ। ਤੇ ਅਮਰੂਦ ਮਿੱਠੇ ਬਹੁਤ ਆ, ਆਉਂਦੇ ਬਾਕੀ ਮੈਂ ਕਿਲੋ ਲੈ ਕੇ ਆਉਂਗੀ। ਹੁਣ ਤਾਂ ਮੈਂ 30 ਰੁਪਈਆਂ ਦੇ ਲੈਤੇ ਆ ਤੇ ਤਿੰਨ ਅਮਰੂਦ ਦਿੱਤੇ ਆ 30ਾਂ ਦੇ। ਦੋ ਗੁੱਲੂ ਨੇ ਲੈ ਲਏ, ਇੱਕ ਮੈਂ ਲੈ ਲਿਆ। ਅਮਰੂਦ ਓਕੇ ਆ, ਇੱਕ ਨੰਬਰ। ਸਤਪਾਲ ਕਹਿੰਦਾ ਮੈਂ ਖਾਂਦਾ ਨਹੀਂ।
ਤੇ ਬੱਬੂ ਦੇ ਤਾਂ ਝਟਕੇ ਵੱਜੀ ਜਾਂਦੇ ਆ।
ਬੱਬੂ ਸੁੱਤਾ ਪਿਆ।
ਝਟਕੇ ਵੱਜੀ ਜਾਂਦੇ ਆ।
ਉਹਨੂੰ ਨੀਂਦ ਆਈ ਜਾਂਦੀ ਆ।
ਝਟਕੇ ਵੱਜੀ ਜਾਂਦੇ ਆ।
ਤੁਸੀਂ ਵੀ ਖਾਣਾ ਦੱਸ ਦਿਓ ਅਮਰੂਦ, ਐਡਰੈਸ ਦੱਸ ਦਿਓ, ਮੈਂ ਤੁਹਾਡੇ ਘਰੇ ਪਹੁੰਚਾ ਦੂੰਗੀ ਕਿਲੋ ਅਮਰੂਦ। ਠੀਕ ਆ ਜੀ, ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਦੇਖੋ ਰੋਡ ਦੇਖੋ ਜੀ, ਮੁਕਤਸਰ ਵਾਲੀ ਰੋਡ, ਕਿੰਨਾ ਘੈਂਟ ਵਿਊ ਆ। ਵਿਊ ਦੇਖੋ ਜੀ ਵਿਊ। ਕਿਹੜੇ ਵੇਲੇ ਆ ਜੇ ਘਰੇ ਨੂੰ ਬਣ ਕੇ। ਕਿਹੜੇ ਪਿੰਡ ਪਹੁੰਚ ਗਏ? ਭਲਾਈਆਣੇ ਜੀ, ਭਲਾਈਆਣਾ, ਭਿੱਸੀਆਣਾ, ਭਲਾਈਆਣਾ ਥੋੜੀ ਹੈ, ਭਿੱਸੀਆਣੇ ਆ ਗਏ ਜੀ ਫਰੈਂਡ। ਇਹ ਦੇਖੋ ਵਿਊ ਘੋਟ ਆ, ਘੈਂਟ ਆ ਵਿਊ, ਕੋ ਘੋਟ ਗਈ ਇੰਨੀ ਘੈਂਟ। ਸੋ ਆ ਗਏ ਜੀ ਆਪਾਂ ਭਲਾਈਆਣੇ, ਫਿਰ ਤੁਹਾਨੂੰ ਦਿਖਾਵਾਂਗੇ। ਮੈਂ ਕਿਹਾ ਮੈਂ ਆਪਦਾ ਸੂਟ ਦੇਖ ਲਿਆ ਪਹਿਲਾਂ ਵੀ ਸੋਹਣਾ ਲੱਗ ਰਿਹਾ ਕਿ ਨਹੀਂ।
ਸੀਸਾ ਤੇ ਵੇਖ ਲੈ ਤੇ।
ਸੋ ਅੱਜ ਕੱਲ ਮੈਂ ਸਪਾ ਕਰਾ ਕੇ ਆਈ ਸੀਗੀ ਜੀ, ਤੇ ਨਾਲੇ ਫੇਸ਼ੀਅਲ ਜਿਹਨੂੰ ਕਹਿੰਦੇ ਹੁੰਦੇ ਆ। ਮੈਂ ਚੱਲ ਕਰਾ ਲਈਏ, ਸੋਹਣਾ ਲੱਗਦਾ ਭੋਰਾ ਮੂੰਹ ਜਿਹਾ। ਰੰਗ ਤਾਂ ਜਿਹੜਾ ਹੈਗਾ ਹਨਾ ਉਹੀ ਰਹਿਣਾ ਗਾ, ਫਿਰ ਵੀ ਸਾਫ ਸੁਥਰਾ ਜਿਹਾ ਹੋ ਜਾਂਦਾ ਥੋੜਾ ਜਿਹਾ। ਤੇ
ਨਹੀਂ, ਨਹੀਂ, ਨਹੀਂ।
ਕਿਉਂ? ਨਹੀਂ, ਨਹੀਂ, ਨਹੀਂ। ਬੋਲ ਵੇ। ਬੋਲ ਦੇ ਕੁਛ।
ਮੇਰਾ ਚੈਨਲ ਸਤਪਾਲ ਸਿੰਘ।
ਆਪਦੀ ਕੁੜਮਣੀ ਨੂੰ ਕਹਿ ਵੀ ਤੇਰਾ ਚੈਨਲ ਚ, ਹਾਂ।
ਮੇਰਾ ਚੈਨਲ ਸਤਪਾਲ
ਬਈ ਜਿਹੜੀ ਇਹਦੀ ਕੁੜਮਣੀ ਆ, ਠੀਕ ਹੈ, ਉਹ ਇਹਨੂੰ ਫੋਲੋ ਜ਼ਰੂਰ ਕਰ ਲੇ ਬਈ। ਤੇ ਉਹ ਸਾਡੇ
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹਾਂ, ਚੈਨਲ ਨੂੰ ਤਾਂ ਸਬਸਕ੍ਰਾਈਬ ਕੀਤਾ ਹੀ ਆ ਮੇਰੀ ਭੈਣ ਨੇ। ਤੇ ਇਹਦੀ ਉਹ ਇੰਸਟਾਗ੍ਰਾਮ ਆਈਡੀ ਉਹ ਫੋਲੋ ਕਰ ਲੇ। ਠੀਕ ਹੈ ਜੀ, ਤੇ ਹਰੇ ਦਿਲ ਭੇਜੇ, ਦਿਲ ਹਰੇ ਭੇਜ ਰਹੇ ਆ, ਠੀਕ ਹੈ ਜੀ।
ਸੋ ਜਾ ਰਹੇ ਹਾਂ ਜੀ ਆਪਾਂ ਪ੍ਰਮੋਸ਼ਨ ਕਰਨ ਵਾਸਤੇ ਮੱਲਣ ਪਿੰਡ ਹੀ ਹੈ ਨਾ, ਮੱਲਣ।
ਪੂਰਾ।
ਤੇ ਜਿਹੜੇ ਬਾਈ ਦੀ ਆਪਾਂ ਮਸਾਲਿਆਂ ਦੀ ਵੀਡੀਓ ਪਾਈ ਸੀ ਨਾ, ਤੇ ਉਹ ਬਾਈ ਨੇ ਪ੍ਰਮੋਸ਼ਨ ਦਵਾਈ ਆ ਆਪਾਂ ਨੂੰ। ਬਹੁਤ ਧੰਨਵਾਦ ਆ ਉਹ ਬਾਈ ਦਾ। ਤੇ ਬਹੁਤ ਬਹੁਤ ਬੱਬੀ ਬਾਈ, ਬਾਈ ਬੱਬੀ ਆ ਮੱਲਣ ਤੋਂ।
ਬਾਈ।
ਬੱਬੀ ਬਰਾੜ ਬਾਈ ਹਾਈਵੇ ਨਰੇਗਾ ਵਾਲਿਆਂ ਨਾਲ ਵੀਡੀਓ। ਸੋ ਹਾਂਜੀ ਫਰੈਂਡ, ਹੁਣ ਆਪਾਂ ਪਹੁੰਚ ਗਏ ਜੀ ਭਲਾਈਆਣਾ, ਜਿੱਥੇ ਕਿ ਗੋਪੀ ਬਾਈ ਦਾ ਪਿੰਡ ਭਲਾਈਆਣਾ। ਇੱਧਰ ਦੇਖ ਸਕਦੇ ਹੋ ਤੁਸੀਂ। ਭਲਾਈਆਣੇ ਵਾਲਿਓ, ਕਮੈਂਟ ਕਰ ਦਿਓ, ਠੀਕ ਆ? ਮੈਂ ਤੁਹਾਡੇ ਪਿੰਡ ਵਿੱਚ ਦੀ ਲੰਘੀ ਆ ਜੀ, ਤੇ ਕਮੈਂਟ ਕਰ ਦਿਓ ਜੀ ਭਲਾਈਆਣੇ ਪਿੰਡ ਵਾਲੇ ਜਰੂਰ, ਠੀਕ ਹੈ ਜੀ। ਸੋ ਤੁਹਾਨੂੰ ਮੈਂ ਕਿਹਾ ਸੀ ਨਾ, ਮੈਂ ਕਿਹਾ ਮੈਂ ਤੁਹਾਨੂੰ ਦਿਖਾਊਂਗੀ ਆਪਾਂ ਕਿੱਥੇ ਕਿੱਥੇ ਪਹੁੰਚ ਰਹੇ ਆ। ਤੇ ਇਹ ਹੈ ਜੀ ਭਲਾਈਆਣਾ, ਭਲਾਈਆਣਾ। ਸੋ ਬਣੇ ਰਹੋ ਜੀ। ਸੋ ਹਾਂਜੀ, ਆਪਾਂ ਮੱਲਣ ਵਾਲੀ ਰਾਹ ਪੈ ਗਏ ਆਂਗੇ ਸੜਕ ਹਨਾ, ਤੇ ਦੇਖ ਸਕਦੇ ਹੋ ਖੇਤ ਹੀ ਖੇਤ ਆ, ਖੇਤ ਬੰਨੇ ਆ। ਬਸ ਮੈਨੂੰ ਵਿਊ ਘੈਂਟ ਆ। ਝੋਨੇ ਬਹੁਤ ਵੱਡੇ ਵੱਡੇ ਹੋਏ ਪਏ ਨੇ ਹਨਾ। ਮੈਨੂੰ ਲੱਗਦਾ ਭਾਦੋ ਅੱਸੂ ਜਿਹੇ ਚ ਵੱਢਣ ਲੱਗ ਜਾਂਦੇ ਹੁੰਦੇ ਝੋਨਾ ਵੀ। ਤੇ ਝੋਨਾ ਬਹੁਤ ਵਧੀਆ ਹੋਇਆ ਪਿਆ। ਤੇ ਬਸ ਆਪਾਂ ਹੁਣ ਲਾ ਦੇਣੇ ਆ ਬੰਦੇ। ਠੇਕੇ ਦਿੱਤੇ ਹੋਏ ਨਾ ਵਾਹਣ ਸਾਰੇ ਮੈਂ। ਇਹ ਆਪਾਂ ਠੇਕੇ ਦਿੱਤੇ ਨੇ? ਠੇਕੇ ਦਿੱਤੇ ਹੋਏ ਵਾਹਣ ਜੀ।
ਦਿੱਤੇ ਹੋਏ ਆ ਤੂੰ ਠੇਕੇ।
ਸਾਡਾ ਭਾਨੀ ਮਾਰਨ ਵਾਲਾ ਬੰਦਾ ਵਿੱਚ ਹੀ ਹੈ ਜੀ।
ਕਿਹੜੀ ਝੂਠੀ ਹੈ ਤੂੰ ਆਪ ਹੀ।
ਆਹ ਥੋੜੀ ਕਹਿੰਦੇ ਹੁੰਦੇ ਪੁੱਤ।
ਯਾਰ, ਪਰ ਤੁਹਾਡੇ
ਆਪਣੀ ਹੈ ਪੁੱਤ ਜ਼ਮੀਨ ਆਹ।
ਆਪਣੀ ਥੋੜੀ, ਹੋਰ ਕਿਸੇ ਦੀ ਆ।
ਸੋ ਬਣੇ ਰਹੋ ਤੇ ਮੈਂ ਤੁਹਾਨੂੰ ਵਿਊ ਦਿਖਾਉਣੀ ਆ ਜੀ। ਦਿਖਾਉਣਾ ਸੀ ਵਿਊ, ਉਹ ਤਾਂ ਪਿੱਛੇ ਹੀ ਰਹਿ ਗਏ। ਹਾਂਜੀ, ਉੱਥੇ ਲਿਖਿਆ ਹੋ ਗਿਆ, ਜੀ ਆਇਆਂ ਨੂੰ Kiran bathinda, ਜੀ ਆਇਆਂ ਨੂੰ। ਵਾਓ, ਅਗਲਾ ਨੂੰ ਪਤਾ ਵੀ ਕਿਰਲਾ ਇੱਥੇ ਮੱਲਣ ਪਿੰਡ ਰੋਜ਼ ਹੀ ਤੁਰੀ ਫਿਰਦੀ ਹੈ।
ਸਹੀ ਕਿਹਾ।
ਵਿਊ ਦੇਖੋ ਜੀ, ਵਿਊ ਬਹੁਤ ਘੈਂਟ ਆ। ਦੇਖੋ ਕਨੇਰ, ਹਾਏ ਸੋਹਣਿਆ ਵੇ ਇੱਕ ਬੂਟਾ ਹੈ ਕਨੇਰ ਦਾ। ਤੇ ਕਨੇਰ ਦੇਖੋ ਜੀ, ਕਨੇਰ ਬਹੁਤ ਘੈਂਟ ਆ। ਦੇਖੋ ਭਾਈ ਮੱਲਣ ਵਾਲਿਓ, ਆਹੀ ਤੁਹਾਡੇ ਪਿੰਡ ਨੂੰ ਜਾ ਰਿਹਾ ਨਾ ਰਾਹ। ਤੇ ਜਿਹੜੇ ਭਾਈ ਮੱਲਣ ਵਾਲੇ ਆ, ਉਹ ਕਮੈਂਟ ਜ਼ਰੂਰ ਕਰਿਆ ਕਰੋ।
ਇਸ ਤੋਂ ਅਗਲਾ ਪਿੰਡ।
ਹਾਂ, ਇਸ ਤੋਂ ਅਗਲਾ ਪਿੰਡ ਤੇ ਧੂੜਕੋਟ ਆ ਸ਼ਾਇਦ, ਧੂੜਕੋਟ ਲਿਖਿਆ ਹੋਇਆ ਸੀਗਾ। ਦੇਖੋ ਜੀ ਪਿੰਡ ਕਿੰਨਾ ਸੋਹਣਾ, ਮੈਂ ਤੁਹਾਨੂੰ ਸਾਰਾ ਪਿੰਡ ਦਿਖਾਉਣੀ। ਦੇਖੋ, ਟਰਨ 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 ਨਹੀਂ ਟਰਨ ਟਰਨ। ਬਈ ਆਪੋ ਆਪਣੇ ਘਰ ਸਿਆਣ ਲਿਓ, ਠੀਕ ਆ। ਹਾਂ, ਆ ਜਾਓ ਬਈ, ਆ ਜਾਓ।
ਸਪਰਨ।
ਹਾਂ, ਦੇਖੋ ਜੀ।
ਮੰਮੀ, ਇਹ ਗੱਡੀ ਨੂੰ ਆਪਣੇ ਘਰ ਦਾ ਪਤਾ।
ਦੇਖੋ ਕਿੰਨਾ ਸੋਹਣਾ ਪਿੰਡ ਆ ਜੀ ਇਹ। ਉਹ ਆਉਂਦੀ ਆ ਥਾਰ, ਥਾਰ ਹੀ ਆ ਨਾ?
ਸਕਾਰਪੀਓ।
ਸਕਾਰਪੀਓ। ਗੁੱਲੂ ਨੂੰ ਸਾਰਾ ਪਤਾ ਹੈ ਨਾ, ਮੈਨੂੰ ਹੈ ਦਿਮਾਗ ਪਤਾ ਨਹੀਂ ਕਿਆ ਹੈ ਕਿਆ ਨਹੀਂ ਹੈ।
ਆਸੇ ਉਹ ਦੁਕਾਨ।
ਉਧਰ ਉਹ ਵੇ ਦੇਖੋ, ਮੇਰੀਆਂ ਭੈਣਾਂ ਬੈਠੀਆਂ ਵਿਚਾਰੀਆਂ, ਬੱਸ ਉਡੀਕੀ ਜਾਂਦੀਆਂ। ਆ ਬੈਠੀਆਂ ਭੈਣਾਂ। ਆ ਜਾਂਦੀ ਸਾਡੀ ਬਲੈਰੋ ਗੱਡੀ। ਜਿੰਨਾ ਚਿਰ ਨੀ ਸ਼ਰੀਕ ਚੀਕ ਮਾਰਦੇ, ਓਨਾ ਚਿਰ ਨੀ ਬਾਪੂ ਅਸੀਂ ਧੌਣ ਤੋਂ ਗੋਡਾ ਚੱਕਣਾ। ਸੋ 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 ਸੋ।
ਸੋ।
ਦੇਖੋ ਜੀ, ਬਹੁਤ ਸੋਹਣੀ ਗੱਲਬਾਤ ਆ। ਦੇਖੋ, ਰੱਖੜੀਆਂ ਅੱਜ ਵੀ ਲੱਗੀਆਂ ਹੋਈਆਂ ਨੇ।
ਰੱਖੜੀ ਪਰ ਟੱਪ ਗਈ।
ਤਾਂ ਸੋ ਬਣੇ ਰਹੋ ਜੀ ਬਲੌਗ। ਚਲੋ ਜੀ, ਆਪਾਂ ਪਹੁੰਚ ਗਏ ਹਾਂ ਜੀ ਹਰਗੋਬਿੰਦ ਫਰਨੀਚਰ ਹਾਊਸ। ਤੇ ਆਪਾਂ ਮੱਲਣ ਪਿੰਡ ਪਹੁੰਚ ਗਏ ਹਾਂ ਜੀ। ਸਾਨੂੰ ਹੁਣੇ ਫੋਨ ਆ ਗਿਆ ਬਾਈ ਦਾ। ਤੇ ਮੱਲਣ ਪਿੰਡ ਚ
ਮੱਲਣ ਪਿੰਡ ਚ
ਹਰਗੋਬਿੰਦ ਫਰਨੀਚਰ ਹਾਊਸ। ਹਰਗੋਬਿੰਦ ਹਾਂ, ਹਰਗੋਬਿੰਦ ਫਰਨੀਚਰ ਹਾਊਸ।
ਫਰਨੀਚਰ ਹਾਊਸ।
ਤੇ ਸੋ ਦੇਖਦੇ ਆ ਬਾਈ ਵਰਗੇ ਭਾਈ ਕਿੱਦਾਂ ਦਾ ਸੁਭਾਅ ਭਾਈ ਵਰਗਿਆਂ ਦਾ। ਬਾਈ ਵਰਗਿਆਂ ਦਾ ਕਿਹਾ, ਭਾਈ ਵਰਗਿਆਂ ਦਾ ਨਹੀਂ ਕਿਹਾ, ਮੂੰਹ ਚੋਂ ਨਿਕਲ ਗਿਆ। ਸੋ ਬਣੇ ਰਹੋ ਜੀ। ਆਪਾਂ ਪਿੰਡ ਪਹੁੰਚ ਗਏ ਸੀ ਮੱਲਣ, ਹਨਾ, ਤੁਸੀਂ ਦੇਖ ਸਕਦੇ ਹੋ ਹਰਗੋਬਿੰਦ ਫਰਨੀਚਰ ਸ਼ੋਰੂਮ 'ਚ ਤੇ ਪਹੁੰਚ ਗਏ। ਸੋ ਆਪਾਂ ਦੇਖਦੇ ਹਾਂ ਅੰਦਰ ਜਾ ਕੇ ਕੀ ਗੱਲਬਾਤ ਹੈਗੀ, ਹਨਾ। ਤੇ ਆਜੋ। ਇੱਧਰ ਆ ਗਈ ਬੱਸ, ਬੱਸ ਦਿਖਾ ਦੇ ਬੱਸ। ਆਏ ਵੇ ਭਾਈ, ਪੌੜੀਆਂ ਨਹੀਂ ਚੜ੍ਹਿਆ ਜਾਂਦਾ ਵੇ ਭਾਈ। Kiran bathinda ਤੋਂ। ਚਲੋ ਇੱਥੇ ਆਜੋ, ਬਹਿੰਦੇ ਆ ਜੀ, ਗੱਲਬਾਤ ਕਰਦੇ ਆ ਪਹਿਲਾਂ ਵੀ ਕੀ ਗੱਲਬਾਤ ਆ। ਸੋ ਬਣੇ ਰਹੋ। ਸੋ ਆਪਾਂ ਬੈਠੇ ਆ ਜੀ ਤੇ ਕਰਦੇ ਆ ਗੱਲਬਾਤ। ਤੇ ਬੈੱਡ ਬੁੱਡ ਬਹੁਤ ਘੈਂਟ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੋਣਾ, ਆਪਾਂ ਤੋਰੀ ਮੁੰਡੇ ਦਾ ਕਰਨ ਲੱਗਿਆ ਵਿਆਹ, ਤੇ ਫਿਰ ਦਾਜ ਇਹਨੂੰ ਦੇਣਾ। ਤੇ ਇਹਨੂੰ ਪੁੱਛਦੇ ਆ ਆਪਾਂ ਵੀ ਇਹਨੂੰ ਕੀ ਪਸੰਦ ਆਗਾ। ਤੇ ਸੋਹਣਾ ਹੁੰਦੀ ਦੁਕਾਨ, ਬਹੁਤ ਸੋਹਣੀ ਆ ਨਾ।
ਵਧੀਆ ਸ਼ੇਅਰ ਕਰ ਲਿਓ।
ਬੋਲ ਕੁਛ। ਉਹ ਭਲਾ ਕਿਸੇ ਹੋਰ ਦਾ ਕਾਟ ਤੇ ਕਾਟ।
ਨਹੀਂ, ਹਰਗੋਬਿੰਦ ਜੀ। ਬਾਈ
ਫੋਟੋ ਖਿੱਚਣਾ ਮਨਾ ਹੈਗਾ। ਸੋਫੇ ਬਹੁਤ ਘੈਂਟ ਆ। ਆ ਜਦੋਂ ਬੈਠੂਗੀ ਨਾ ਕਿਰਨ, ਐ ਲੱਗਿਆ ਕਰੂਗੀ ਮੈਂ ਰਾਣੀ।
ਮਹਾਰਾਣੀ।
5 ਸੀਟਡ ਹੈ ਇਹ।
ਆਹ 5 ਸੀਟਰ?
5 ਸੀਟਡ, ਸੀਟਰ ਨਹੀਂ।
ਤੇ ਸਾਰੇ ਦਿਖਾ ਦੇ ਨਾ, ਮੈਨੂੰ ਨਾ ਦਿਖਾ ਨਾ, ਸਾਰਾ ਦਿਖਾ ਦੇ। ਸੋ ਦੇਖੋ ਜੀ ਤੁਸੀਂ, ਕਿੰਨੇ ਸੋਹਣੇ ਸੋਹਣੇ ਬੈੱਡ ਆ ਤੇ ਸੋਫੇ, ਪੂਰੀ ਘੈਂਟ ਆ ਗੱਲਬਾਤ। ਤੇ ਸੋ ਇੱਥੇ ਸਪੈਸ਼ਲ ਲਿਖਿਆ ਹੋਇਆ ਵੀ ਫੋਟੋ ਖਿੱਚਣੀ ਮਨਾ, ਤੇ ਆਪਾਂ ਵੀਡੀਓ ਬਣਾ ਰਹੇ ਆ, ਠੀਕ ਹੈ ਜੀ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ। ਸੋ ਜਿੰਨੇ ਵੀ ਤੁਸੀਂ ਬਲੌਗ ਦੇਖਦੇ ਹੋ ਹਨਾ, ਅੱਗੇ ਹੁਣ ਤੁਹਾਨੂੰ ਪਤਾ ਹੀ ਆ ਵਿਆਹ ਸ਼ਾਦੀਆਂ ਦਾ ਮੌਸਮ ਆ ਹਨਾ, ਤੇ ਆਈ ਜਾਂਦਾ ਗਾ ਟਾਈਮ, ਤੇ ਆਪਾਂ ਕੁੜੀਆਂ ਨੂੰ ਹਨਾ ਸਮਾਨ ਦੇਣਾ। ਤੇ ਤੁਸੀਂ ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋ, ਤੇ ਮੱਲਣ ਪਿੰਡ ਜ਼ਰੂਰ ਆਇਓ, ਜਮਾ ਬੱਸ ਅੱਡੇ ਦੇ ਉੱਪਰ ਹੀ ਆ। ਤੇ ਹਰਗੋਬਿੰਦ ਹੈਗਾ ਫਰਨੀਚਰ ਸ਼ੋਰੂਮ, ਬਹੁਤ ਘੈਂਟ ਆ, ਬਹੁਤ ਇੱਕ ਨੰਬਰ ਗੱਲਬਾਤ, ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਵੀ। ਤੇ ਦੇਖ ਲਿਆ ਸਮਾਨ ਹਨਾ, ਸਮਾਨ ਬਹੁਤ ਵਧੀਆ ਇੱਥੇ, ਤੇ ਮੈਂ ਪਸੰਦ ਵੀ ਕੀਤਾ ਇੱਥੇ, ਮੈਂ ਲੈ ਕੇ ਵੀ ਜਾਣਾ, ਮੈਂ ਦੋ ਚੀਜ਼ਾਂ ਪਸੰਦ ਕੀਤੀਆਂ ਨੇ ਇੱਥੇ। ਤੇ ਕਿਆ ਬਾਤ ਹੈ ਇਹ ਜੀ। ਹੁਣ ਉੱਪਰ ਹਨਾ, ਤੇ ਆਪਾਂ ਉੱਪਰ ਦੇਖਦੇ ਆ। ਤੇ ਕਿਆ ਬਾਤ ਹੈ ਬਾਈ, ਵਾਕਈ ਗੱਲਬਾਤ ਹੈਗੀ ਆ। ਆਹ ਦੇਖ ਕਿੱਡਾ ਸੋਹਣਾ ਬੈੱਡ ਆ, ਬਹੁਤ ਘੈਂਟ ਆ ਬਈ। ਸੋ ਇੱਥੇ ਬੈੱਡ ਹੀ ਬੈੱਡ ਆ ਫਰੈਂਡ, ਬੈੱਡ ਹੀ ਬੈੱਡ, ਤੇ ਬੈੱਡ, ਹਰ ਇੱਕ ਬੈੱਡ ਦੇ ਉੱਤੇ ਗੱਦਾ ਆ। ਤੇ ਇੱਧਰ ਮਾੜਾ ਜਿਹਾ ਸੋਹਣੀ ਲੱਗਦੀ ਫਰੈਂਡ, ਦਿਲ ਨਾਲ ਭੇਜ ਦਿਓ, ਠੀਕ ਆ। ਤੇ ਇਹ ਵੀ ਬਹੁਤ ਘੈਂਟ ਹੈ ਜੀ, ਕਿਆ ਬਾਤ ਹੈ, ਕਿਆ ਬਾਤਾਂ ਨੇ। ਸੋ ਮੇਰਾ ਸਾਹ ਜ਼ਰੂਰ ਚੜ ਗਿਆ ਹਨਾ, ਪੌੜੀਆਂ ਤਾਂ ਮੈਂ ਕਦੇ ਚੜੀ ਨਹੀਂ ਹੈਗੀ ਗੀ। ਤੇ ਕਿਆ ਬਾਤ ਆ ਬਈ, ਵਾਕਈ ਹੈਗੀ ਆ ਗੱਲਬਾਤ। ਤੇ ਸੋ ਬਣੇ ਰਹੋ ਜੀ ਬਲੌਗ। ਇੱਕ ਦੂਜਾ ਹਨਾ, ਉਹ ਦੂਜਾ ਸ਼ੋਰੂਮ ਤੁਸੀਂ ਦੇਖ ਸਕਦੇ ਹੋ, ਤੇ ਭਰਿਆ ਹੀ ਪਿਆ ਇੱਥੇ ਸਮਾਨ ਦਾ, ਬਹੁਤ ਘੈਂਟ ਆ, ਇੱਕ ਨੰਬਰ ਗੱਲਬਾਤ ਆ ਹਨਾ। ਤੇ ਇਹ ਵੀ ਨਹੀਂ ਹੈਗਾ ਵੀ ਉਹੀ ਕਿਤੇ ਹਨਾ, ਤੇ ਪਰ ਜਿਸ ਹਿਸਾਬ ਨਾਲ ਆਪਾਂ ਨੂੰ ਪਤਾ ਲੱਗਾ ਸੀਗਾ, ਉਹ ਤੋਂ ਵੀ ਵੱਧ ਘੈਂਟ ਆ ਗੱਲਬਾਤ, ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਕਿੰਨਾ ਸੋਹਣਾ ਹੋਗਾ, ਕਿਆ ਬਾਤ ਹੈ ਜੀ। ਬਹੁਤ ਜਗ੍ਹਾ ਤੇ ਗਏ ਆ, ਪਰ ਐਦਾਂ ਦਾ ਸਮਾਨ ਮੈਂ ਤਾਂ ਵੀ ਦੇਖਿਆ ਨਹੀਂ ਹੈਗਾ ਗਾ। ਤੇ ਬਹੁਤ ਘੈਂਟ ਹੈਗਾ, ਗਰਮੀ ਬਹੁਤ ਹੈ। ਸੋ ਬਣੇ ਰਹੋ ਜੀ। ਸੋ ਹਾਂਜੀ, ਆਪਾਂ ਚੱਲ ਪਏ ਆ ਜੀ ਘਰੇ ਪ੍ਰਮੋਸ਼ਨ ਕਰਕੇ, ਤੇ ਮੱਲਣ ਪਿੰਡ ਤੋਂ ਬਾਹਰ ਨਿਕਲ ਗਏ ਆਪਾਂ ਹਨਾ। ਗੱਡੀ ਜਾਂਦੀ ਆ ਛਲਾਂਗਾਂ ਮਾਰਦੀ, ਮੈਨੂੰ ਯਾਦ ਆਵੇ ਮੇਰੇ ਯਾਰ ਦੀ। ਟੈੜੜੜੜੜ ਹੁੰਦੀ ਆ। ਦੇਖੋ ਜੀ, ਆ ਜਾਂਦੀ ਆ ਗੱਡੀ, ਗੱਡੀ ਜਾਂਦੀ ਆ ਛਲਾਂਗਾਂ ਮਾਰਦੀ। ਟੈਂ ਟੜੈਂ।
ਤੇਰੀ ਸੀਟ ਬੈਲਟ
ਤੇ ਬਹੁਤ ਘੈਂਟ ਸਮਾਨ ਸੀਗਾ, ਇੱਕ ਨੰਬਰ ਸੀਗਾ ਜੀ। ਠੀਕ ਆ ਜੀ, ਤੇ ਬਣੇ ਰਹੋ ਜੀ। ਹਾਂਜੀ, ਤੇ ਆਪਾਂ ਪ੍ਰਮੋਸ਼ਨ ਕਰਕੇ ਆ ਗਏ ਸੀਗੇ ਜੀ। ਆ ਕੇ ਮੈਂ ਭਾਈ ਕਰੇਲੇ ਕੱਟੇ, ਗੰਢੇ ਕੱਟੇ, ਇੱਧਰ ਦੇਖ ਸਕਦੇ ਹੋ ਤੁਸੀਂ। ਇੱਧਰ ਮੈਂ ਗਵਾਂਢੀਆਂ ਦੀ ਕੁੜੀ ਸੱਦੀ ਆ ਹੈਲਪ ਵਾਸਤੇ ਵਿਚਾਰੀ। ਤੇ ਕਰੇਲੇ ਮੇਰੇ ਅੰਦਰ ਪਏ ਆ ਹਨਾ। ਤੇ ਆਹ ਪਿਆ ਜੀ ਸਾਡਾ ਨੂਣ ਮਿਰਚ। ਆ ਕੇ ਅਸੀਂ ਬਾਈ ਬੱਬੀ ਕੋਲੇ ਗਏ, ਉਹਨਾਂ ਨੇ ਚਾਹ ਪਾਣੀ ਪਿਆਇਆ ਬਾਈ ਬੱਬੀ ਬਰਾੜ ਨੇ। ਉਹਨਾਂ ਦੇ ਘਰੋਂ ਚਾਹ ਪਾਣੀ ਪੀ ਕੇ ਤੇ ਫਿਰ ਅਸੀਂ ਘਰੇ ਆਏ। ਘਰੇ ਆ ਕੇ ਕੱਪੜੇ ਚੇਂਜ ਕੀਤੇ ਜੀ, ਤੇ ਘਰੇ ਆ ਕੇ ਵੀ ਥੋੜਾ ਚਾਹ ਪਾਣੀ ਪੀਤਾ, ਰੈਸਟ ਕੀਤੀ। ਸੋ ਹੁਣ ਆਪਾਂ ਲੱਗੇ ਜੀ ਕਰੇਲੇ ਬਣਾਉਣ। ਕਰੇਲਿਆਂ ਨੂੰ ਲਾਉਣ ਲੱਗੀ ਮੈਂ ਤੜਕੋ ਛੜਕੋ। ਕੁੜੀ ਭਾਈ ਮੈਂ ਗਵਾਂਢੀਆਂ ਦੀ ਵਿਚਾਰੀ ਬੁਲਾਈ ਆ, ਤੇ ਕਿਉਂਕਿ ਉਹ ਕਹਿੰਦੇ ਆਂਟੀ ਅੱਖਾਂ 'ਚ ਪਈ ਜਾਂਦਾ ਬਹੁਤ ਜ਼ਿਆਦਾ ਕੜਵਾਪਨ। ਤੇ ਬੱਬੂ ਵਗ ਗਿਆ ਗੱਡੀ ਭਰਾਉਣ ਅੱਜ ਸਾਡੇ ਸੱਤੇ ਨਾਲ, ਤੇ ਨਹੀਂ ਤਾਂ ਵਿਚਾਰੇ ਨੇ ਉਹਨੇ ਮੇਰੇ ਨਾਲ ਮਾੜੀ ਮੋਟੀ ਹੈਲਪ ਕਰਾ ਦੇਣੀ ਸੀ ਗੰਢੇ ਗੁੰਡੇ ਕੁੱਟਣ 'ਚ ਹਨਾ। ਤੇ ਸੋ ਤੁਹਾਨੂੰ ਅੱਜ ਦਾ ਬਲੌਗ ਸਾਡਾ ਕਿੱਦਾਂ ਦਾ ਲੱਗਿਆ ਜੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਮੈਂ ਬਣਾਉਣ ਜਾ ਰਹੀ ਹਾਂ ਜੀ ਕਰੇਲੇ, ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਚੱਲ ਨੱਚ।
ਅਰੇ ਤੇਰਾ ਟਾਈਮ ਨਹੀਂ।
ਨੱਚਣ ਦਾ ਕਹਿੰਦੀ ਟਾਈਮ ਹੈ ਨਹੀਂ, ਭਲਾ ਨੱਚਣ ਲੱਗ ਗਈ। ਸੋ ਦੱਸਿਓ ਜੀ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਿਆ ਬਲੌਗ ਸਾਡਾ। ਤੇ ਬਾਕੀ ਉੱਥੇ ਬੈੱਡ, ਅਲਮਾਰੀਆਂ, ਕੁਰਸੀਆਂ, ਡਿਨਰ ਜਿਹਨੂੰ ਕਹਿੰਦੇ ਹੁੰਦੇ, ਜਿਹਦੇ ਤੇ ਡਿਨਰ ਜਿਹਾ ਕਰਦੇ ਹੁੰਦੇ ਬਹਿ ਕੇ, ਕੀ ਹੁੰਦਾ ਉਹ?
Dinner set.
Dinner set ਥੋੜੀ ਹੁੰਦਾ, ਡਾਈਨਿੰਗ ਟੇਬਲ ਤੇ ਡਰੈਸਿੰਗ ਟੇਬਲ ਤੇ ਕੁਰਸੀਆਂ, ਮੇਜ਼, ਸਾਰੀ ਆਈਟਮ ਉੱਥੋਂ ਮਿਲਦੀ ਆ।
ਡਾਈਨਿੰਗ
ਸੋ ਮੈਂ ਉੱਥੇ ਦੋ ਪਸੰਦ ਕਰਕੇ ਆਈ ਆ ਜੀ, ਠੀਕ ਹੈ। ਤੇ ਅਸੀਂ ਹੁਣ ਉਹਨਾਂ ਨੂੰ ਫਾਈਨਲ ਕਰਕੇ ਦੱਸਾਂਗੇ ਜਿਹੜੇ ਮੈਂ ਦੇਖੇ ਆ ਬੈੱਡ। ਤੇ ਬੈੱਡ ਦੇਖਿਆ ਮੈਂ, ਸੋਫਾ ਦੇਖਿਆ, ਅਲਮੀਰਾ ਦੇਖਿਆ। ਤੇ ਸੋ ਆਪਾਂ ਉਹਨਾਂ ਨੂੰ ਫਾਈਨਲ ਕਰਕੇ ਦੱਸ ਦਾਂਗੇ ਵੀ ਆਪਾਂ ਭਾਈ ਕਦੋਂ ਮੰਗਵਾ ਸਕਦੇ ਆ, ਆਪਣੇ ਘਰੇ ਆ ਜਾਊਗਾ ਆਪਣੇ ਕੋਲੇ। ਤੇ ਬਾਕੀ ਤੁਸੀਂ ਆਪਾਂ ਇੰਸਟਾਗ੍ਰਾਮ ਤੇ ਰੀਲ ਪਾਵਾਂਗੇ ਬਾਈ ਵਰਗਿਆਂ ਦੀ, ਠੀਕ ਆ। ਤੁਸੀਂ ਉੱਥੇ ਫੋਨ ਕਰ ਲਿਓ ਤੇ ਤੁਹਾਨੂੰ ਦੱਸ ਦੇਣਗੇ ਵੀ ਉਹ ਆਪਾਂ ਘਰੇ ਵੀ ਆਰਡਰ ਕਰ ਸਕਦੇ ਉਹਨਾਂ ਨੂੰ। ਤੇ ਮੱਲਣ ਪਿੰਡ ਆ, ਸ੍ਰੀ ਮੁਕਤਸਰ ਸਾਹਿਬ ਦੇ ਨਾਲ ਹੀ ਹੈ ਜੀ, ਸ੍ਰੀ ਮੁਕਤਸਰ ਸਾਹਿਬ ਦੇ ਨਾਲ ਹੀ ਮੱਲਣ ਪਿੰਡ ਆ। ਤੇ ਅੱਡੇ ਦੇ ਉੱਤੇ ਹੀ ਆ ਉਹ, ਪਰਾਂ ਅੱਡੇ ਤੋਂ ਆ ਕੇ। ਤੇ ਬਾਕੀ ਐਡਰੈਸ ਸਾਰਾ ਸਮਝਾਇਆ ਹੋਇਆ ਜੀ। ਤੇ ਵਾਟਰ ਬਾਕਸ ਆ ਪਾਣੀ ਵਾਲਾ ਕੋਲੇ। ਤੇ ਬਾਕੀ ਤੁਸੀਂ ਜ਼ਰੂਰ ਉੱਥੇ ਵਿਜ਼ਿਟ ਕਰਿਓ, ਠੀਕ ਹੈ ਜੀ। ਤੇ ਧੰਨਵਾਦ ਜੀ।